ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੈ, ਕਿਉਂਕਿ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਉਸ ਇਤਿਹਾਸਕ ਸਥਾਨ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ ਜਿਸ ਨੂੰ ਸਿੱਖ ਸੰਗਤਾਂ ਘੱਟ ਹੀ ਜਾਣਦੀਆਂ ਹਨ। ਅਸੀਂ ਪਹੁੰਚੇ ਹਾਂ ਪਿੰਡ ਮਹਿਰਾਜ, ਜਿਸ ਨੂੰ ਮਹਾਰਾਜ ਵੀ ਕਿਹਾ ਜਾਂਦਾ ਹੈ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਭਾਈ ਮੰਝ ਜੀ, ਭਾਈ ਜੇਠਾ ਜੀ, ਭਾਈ ਕਟਾਰੂ ਜੀ ਅਤੇ ਹੋਰ ਬਾਰਾਂ ਸੌ ਸਿੱਖ ਮਰਜੀਵੜਿਆਂ ਨੇ ਸ਼ਹਾਦਤਾਂ ਦਿੱਤੀਆਂ ਅਤੇ ਗੁਰੂ ਸਾਹਿਬ ਨੇ ਇੱਥੇ ਬਹੁਤ ਭਾਰੀ ਜੰਗ ਲੜਿਆ ਸੀ, ਜਿਸ ਵਿੱਚ ਬਾਰਾਂ ਸੌ ਸਿੱਖ ਸ਼ਹੀਦ ਹੋਏ ਸੀ। ਅਤੇ ਮਹਿਰਾਜ ਦੀ ਜੰਗ ਦਾ ਇਤਿਹਾਸ ਇਸ ਤਰ੍ਹਾਂ ਹੈ। ਹਰਗੋਬਿੰਦਪੁਰ ਦੀ ਜੰਗ ਮਗਰੋਂ ਸੱਚੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਫਿਰ ਸਿੱਖੀ ਪ੍ਰਚਾਰ ਵਿੱਚ ਰੁੱਝ ਗਏ ਅਤੇ ਲੋਕ ਭਲਾਈ ਦਾ ਕੰਮ ਕਰਨ ਲੱਗੇ, ਭਾਵ ਲੋਕਾਂ ਨੂੰ ਗੁਰੂ ਨਾਨਕ ਸਾਹਿਬ ਨਾਲ ਜੋੜਨ ਲੱਗੇ, ਸਿੱਖੀ ਨਾਲ ਜੋੜਨ ਲੱਗੇ, ਨਿਰੰਕਾਰ ਨਾਲ ਜੋੜਨ ਲੱਗੇ। ਅਗਲੇ ਸਾਲ ਵਿੱਚ ਆਪ ਨੂੰ ਸ਼ਾਹੀ ਫੌਜ ਨਾਲ ਫਿਰ ਤੋਂ ਟਾਕਰਾ ਕਰਨਾ ਪਿਆ। ਇਸ ਜੰਗ ਦਾ ਜੋ ਪ੍ਰਤੱਖ ਕਾਰਨ ਦੋ ਘੋੜੇ ਬਣੇ, ਜੋ ਦਿਲਬਾਗ ਤੇ ਗੁਲਬਾਗ, ਜਿਨ੍ਹਾਂ ਦਾ ਇਤਿਹਾਸ ਵਿੱਚ ਨਾਮ ਆਉਂਦਾ ਹੈ। ਉਹ ਇਉਂ ਕਾਬਲ ਦਾ ਇੱਕ ਮਸੰਦ ਗੁਰੂ ਜੀ ਲਈ ਦੋ ਬਹੁਤ ਹੀ ਵਧੀਆ ਨਸਲ ਦੇ ਘੋੜੇ ਲੈ ਕੇ ਆਉਂਦਾ ਹੈ, ਜੋ ਕਾਬਲ ਦੀ ਸੰਗਤ ਨੇ ਆਪਣੇ ਸੱਚੇ ਪਾਤਸ਼ਾਹ ਲਈ ਭੇਜੇ ਹੁੰਦੇ ਹਨ। ਪਰ ਲਾਹੌਰ ਦੇ ਸੂਬੇਦਾਰ ਦੀ ਉਹਨਾਂ ਅਰਬੀ ਨਸਲ ਦੇ ਘੋੜਿਆਂ ਦੇਖ ਕੇ ਜੋ ਨੀਤ ਹੈ ਉਹ ਬਦਨੀਤ ਹੋ ਜਾਂਦੀ ਹੈ, ਭਾਵ ਉਹ ਘੋੜੇ ਮਸੰਦਾਂ ਕੋਲੋਂ ਖੋਹ ਲੈਂਦਾ ਹੈ ਅਤੇ ਮਸੰਦ ਅਤੇ ਸਿੱਖ ਸੰਗਤਾਂ ਇਹ ਗੱਲ ਜਾ ਕੇ ਗੁਰੂ ਜੀ ਨੂੰ ਦੱਸਦੀਆਂ ਹਨ, ਤਾਂ ਗੁਰੂ ਜੀ ਉਹਨਾਂ ਦੀ ਸ਼ਰਧਾ ਦੇਖ ਕੇ ਬਾਬਾ ਬਿਧੀ ਚੰਦ ਨੂੰ ਉਹ ਘੋੜੇ ਲੈ ਕੇ ਆਉਣ ਦੀ ਸੇਵਾ ਨੇ ਉਹ ਦਿੰਦੇ ਹਨ। ਬਾਬਾ ਬਿਧੀ ਚੰਦ ਜੀ ਆਪਣੀ ਚਲਾਕੀ ਦੇ ਨਾਲ ਉਹ ਦੋਨੋਂ ਘੋੜੇ ਗੁਰੂ ਸਾਹਿਬ ਦੀ ਸੇਵਾ ਵਿੱਚ ਭੇਟ ਕਰਦੇ ਹਨ। ਪਹਿਲਾ ਘੋੜਾ ਬਾਬਾ ਬਿਧੀ ਚੰਦ ਜੀ ਘਾਹੀ ਬਣ ਕੇ ਲੈ ਕੇ ਆਏ ਅਤੇ ਦੂਸਰਾ ਘੋੜਾ ਜੋਤਸ਼ੀ ਬਣ ਕੇ ਲੈ ਕੇ ਆਏ। ਇਹਨਾਂ ਘੋੜਿਆਂ ਤੋਂ ਬਾਅਦ ਹੀ ਇਹ ਜੋ ਜੰਗ ਹੈ ਇਹ ਸ਼ੁਰੂ ਹੋਈ ਹੈ। ਭਾਵ ਮੁਗਲ ਹਕੂਮਤ ਨੂੰ ਇੱਦਾਂ ਲੱਗਿਆ ਕਿ ਸਾਡੀ ਨੱਕ ਦੇ ਹੇਠੋਂ, ਸਾਡੇ ਅਸਤਬਲ ਵਿੱਚੋਂ, ਤਬੇਲੇ ਵਿੱਚੋਂ ਇੱਕ ਸਿੱਖ, ਇਕੱਲਾ ਸਿੱਖ ਘੋੜੇ ਕਿੱਦਾਂ ਲੈ ਕੇ ਜਾ ਸਕਦਾ ਹੈ? ਇਸ ਵਿੱਚ ਸਾਡੀ ਬਦਨਾਮੀ ਹੈ। ਲੱਲਾ ਬੇਗ ਅਤੇ ਕਮਰ ਬੇਗ ਦੀ ਕਮਾਨ ਹੇਠ ਪੈਂਤੀ ਹਜ਼ਾਰ ਫੌਜ ਗੁਰੂ ਜੀ ਦੇ ਵਿਰੁੱਧ ਭੇਜੀ ਗਈ। ਗੁਰੂ ਜੀ ਉਸ ਵੇਲੇ ਮਾਲਵੇ ਦੇ ਇਸ ਇਲਾਕੇ ਵਿੱਚ ਧਰਮ ਪ੍ਰਚਾਰ ਕਰ ਰਹੇ ਸਨ। ਜਦੋਂ ਸ਼ਾਹੀ ਫੌਜ ਸਤਲੁਜੋਂ ਪਾਰ ਹੋ ਗਈ, ਗੁਰੂ ਜੀ ਨੂੰ ਪਹਿਲਾਂ ਪਤਾ ਲੱਗ ਗਿਆ ਸੀ, ਉਹ ਤਿਆਰ ਹੋ ਗਏ। ਉਹਨਾਂ ਨੇ ਮਹਿਰਾਜ ਦੇ ਪਾਸ ਨਥਾਣੇ ਦੀ ਢਾਬ, ਜਿਸ ਜਗ੍ਹਾ ਤੁਸੀਂ ਦੇਖ ਰਹੇ ਹੋ, ਇਸ ਜਗ੍ਹਾ 'ਤੇ ਮੋਰਚਾ ਕਾਇਮ ਕਰ ਦਿੱਤਾ। ਦੋ ਦਿਨ ਦੀ ਸਖਤ ਲੜਾਈ ਹੋਈ, ਲਾਸ਼ਾਂ ਦੇ ਢੇਰ ਲੱਗ ਪਏ। ਦੂਜੇ ਦਿਨ ਲੱਲਾ ਬੇਗ ਘੋੜਾ ਛੱਡ ਕੇ ਗੁਰੂ ਜੀ ਪਾਸ ਆ ਗਿਆ ਅਤੇ ਕਹਿਣ ਲੱਗਾ, ਖਲਕਤ ਨੂੰ ਕਾਹਤੋਂ ਮਰਵਾਉਂਦੇ ਹੋ? ਆਓ ਆਪਾਂ ਦੋਵੇਂ ਲੜ ਕੇ ਫੈਸਲਾ ਕਰ ਲਈਏ ਜਿੱਤ ਹਾਰ ਦਾ। ਗੁਰੂ ਜੀ ਨੇ ਕਿਹਾ, ਬੜੀ ਸੋਹਣੀ ਤੇ ਸਿਆਣੀ ਗੱਲ ਕੀਤੀ ਹੈ। ਦੁੰਦ ਯੁੱਧ ਹੋਇਆ, ਪਹਿਲਾਂ ਤੀਰਾਂ ਨਾਲ ਲੜਾਈ ਹੋਈ ਅਤੇ ਫਿਰ ਤਲਵਾਰਾਂ ਦੇ ਨਾਲ। ਮੇਰੇ ਸੱਚੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲੱਲਾ ਬੇਗ ਨੂੰ ਪਹਿਲਾਂ ਵਾਰ ਕਰਨ ਦੇ ਲਈ ਕਿਹਾ। ਲੱਲਾ ਬੇਗ ਨੇ ਵਾਰ ਕੀਤਾ, ਗੁਰੂ ਜੀ ਨੇ ਆਪਣੀ ਤਲਵਾਰ ਦੇ ਨਾਲ ਉਹ ਵਾਰ ਰੋਕ ਦਿੱਤਾ ਅਤੇ ਫਿਰ ਲੱਲਾ ਬੇਗ ਨੂੰ ਲਲਕਾਰ ਕੇ ਕਿਹਾ ਕਿ ਹੁਣ ਸਾਡਾ ਵਾਰ ਸਹਾਰ। ਲੱਲਾ ਬੇਗ ਗੁਰੂ ਜੀ ਦਾ ਵਾਰ ਨਾ ਸਹਾਰ ਸਕਿਆ ਅਤੇ ਉੱਥੇ ਹੀ ਗੁਰੂ ਜੀ ਦੇ ਇੱਕ ਵਾਰ ਦੇ ਨਾਲ ਹੀ ਮਾਰਿਆ ਗਿਆ। ਲੱਲਾ ਬੇਗ ਦੇ ਮਾਰਨ ਦੀ ਦੇਰ ਸੀ ਕਿ ਸ਼ਾਹੀ ਫੌਜ ਮੈਦਾਨ ਛੱਡ ਕੇ ਤਿੱਤਰ ਹੋ ਗਈ। ਤੁਹਾਨੂੰ ਇੱਥੇ ਦੱਸ ਦਈਏ ਕਿ ਸ਼ਾਹੀ ਫੌਜ ਦੀ ਗਿਣਤੀ ਪੈਂਤੀ ਹਜ਼ਾਰ ਸੀ ਅਤੇ ਸਿੱਖਾਂ ਦੀ ਗਿਣਤੀ ਇਤਿਹਾਸ ਵਿੱਚ ਪੈਂਤੀ ਸੌ ਤੋਂ ਚਾਰ ਹਜ਼ਾਰ ਦੱਸੀ ਜਾਂਦੀ ਹੈ। ਤੁਸੀਂ ਆਪ ਹੀ ਦੇਖੋ ਕਿ ਕਿਤੇ ਇੱਕ ਜਗ੍ਹਾ ਪੈਂਤੀ ਹਜ਼ਾਰ ਫੌਜ ਜਿਸ ਕੋਲ ਅਸਲਾ ਭਰਪੂਰ ਹੈ ਅਤੇ ਦੂਜੇ ਪਾਸੇ ਮੇਰੇ ਸੱਚੇ ਪਾਤਸ਼ਾਹ ਅਤੇ ਉਹਨਾਂ ਦੇ ਪੈਂਤੀ ਸੌ ਤੋਂ ਚਾਰ ਹਜ਼ਾਰ ਮਰਜੀਵੜੇ ਸਿੱਖ, ਤਾਂ ਵੀ ਬਾਰਾਂ ਸੌ ਸਿੱਖ ਸ਼ਹੀਦ ਹੋ ਗਏ। ਪਰ ਜੋ ਮੁਗਲਾਂ ਦੀ ਗਿਣਤੀ ਹੈ ਉਹ ਵੀਹ ਤੋਂ ਪੱਚੀ ਹਜ਼ਾਰ ਦੱਸੀ ਜਾਂਦੀ ਹੈ। ਤਦ ਗੁਰੂ ਸਾਹਿਬ ਨੇ ਕੀ ਕੀਤਾ, ਜੋ ਜਗ੍ਹਾ ਤੁਸੀਂ ਦੇਖ ਰਹੇ ਹੋ ਕੋਟ ਮਹਿਰਾਜ ਪਿੰਡ ਗੁਰੂ ਘਰ ਦੀ, ਗੁਰੂ ਜੀ ਨੇ ਇਸ ਜਗ੍ਹਾ ਦੇ ਲਾਗੇ ਇੱਕ ਖੂਹ ਬਣਵਾਇਆ। ਉਸ ਖੂਹ ਦੇ ਵਿੱਚ ਜੋ ਮੁਸਲਮਾਨ ਸਿਪਾਹੀਆਂ ਦੀਆਂ ਜੋ ਲਾਸ਼ਾਂ ਸੀ ਉਹ ਦੱਬ ਦਿੱਤੀਆਂ ਅਤੇ ਖੂਹ ਨੂੰ ਬੰਦ ਕਰ ਦਿੱਤਾ। ਖੂਹ ਨੂੰ ਬੰਦ ਕਰਨ ਤੋਂ ਬਾਅਦ ਉੱਪਰ ਥੜਾ ਬਣਵਾਇਆ ਗਿਆ, ਜਿੱਥੇ ਅੱਜ ਕੱਲ੍ਹ ਸੁੰਦਰ ਗੁਰੂ ਘਰ ਸੁਸ਼ੋਭਿਤ ਹੈ। ਉਸ ਜਗ੍ਹਾ 'ਤੇ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਿਆਰੇ ਗੁਰਸਿੱਖਾਂ ਦੀਆਂ ਭਾਈ ਮੰਝ ਜੀ ਦਾ ਸੰਸਕਾਰ ਕੀਤਾ, ਭਾਈ ਜੇਠਾ ਜੀ ਦਾ ਸੰਸਕਾਰ ਕੀਤਾ, ਭਾਈ ਕਟਾਰੂ ਜੀ ਦਾ ਸੰਸਕਾਰ ਕੀਤਾ ਅਤੇ ਹੋਰ ਬਾਰਾਂ ਸੌ ਸਿੱਖ ਜੋ ਗੁਰੂ ਜੀ ਦੇ ਪਿਆਰੇ ਸਿੱਖ ਸਨ ਉਹਨਾਂ ਦਾ ਸੰਸਕਾਰ ਕੀਤਾ। ਜਿਸ ਢਾਬ ਤੋਂ ਜੰਗ ਹੋਈ ਸੀ ਉਸ ਜਗ੍ਹਾ 'ਤੇ ਅੱਜ ਕੱਲ੍ਹ ਬਹੁਤ ਹੀ ਸੁੰਦਰ ਗੁਰੂ ਘਰ ਸੁਸ਼ੋਭਿਤ ਹੈ। ਗੁਰਦੁਆਰਾ ਸਾਹਿਬ ਦੀ ਇਮਾਰਤ ਪੁਰਾਣੀ ਹੈ, ਭਾਵ ਸਿੱਖ ਰਾਜ ਦੇ ਵੇਲੇ ਦੀ ਜਾਂ ਅੰਗਰੇਜ਼ਾਂ ਦੇ ਵੇਲੇ ਦੀ ਬਣੀ ਹੋਈ ਹੈ, ਜੋ ਬਹੁਤ ਹੀ ਜ਼ਿਆਦਾ ਖੂਬਸੂਰਤ ਅਤੇ ਦਰਸ਼ਨਿਕ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਜ਼ਮੀਨ ਦੇ ਨਾਲੋਂ, ਮਤਲਬ ਸੜਕ ਦੇ ਨਾਲੋਂ ਦਰਬਾਰ ਸਾਹਿਬ ਕਿੰਨਾ ਜ਼ਿਆਦਾ ਉੱਚਾ ਬਣਿਆ ਹੋਇਆ ਹੈ। ਭਾਵ ਉਸੇ ਢਾਬ 'ਤੇ ਗੁਰੂ ਘਰ ਸੁਸ਼ੋਭਿਤ ਹੈ, ਜਿੱਥੇ ਹਰ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਰਹਿੰਦਾ ਹੈ ਅਤੇ ਸੰਗਤਾਂ ਇੱਥੋਂ ਦੂਰੋਂ ਨੇੜਿਓਂ ਮੱਥਾ ਟੇਕਣ ਆਉਂਦੀਆਂ ਹਨ, ਉਹਨਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ ਹਨ। ਇਸ ਗੁਰੂ ਘਰ ਦੇ ਨਾਲ ਹੀ ਥੋੜ੍ਹੀ ਜਿਹੀ ਵਿੱਥ 'ਤੇ ਜਾ ਕੇ ਉਹ ਬੇਰੀ ਹੈ, ਜਿਸ ਬੇਰੀ ਦੇ ਨਾਲ ਗੁਰੂ ਸਾਹਿਬ ਜੀ ਨੇ ਆਪਣਾ ਪਵਿੱਤਰ ਘੋੜਾ ਬੰਨ੍ਹਿਆ ਸੀ। ਸਿੱਖ ਫੌਜਾਂ ਨੇ ਆਪਣੇ ਘੋੜੇ ਬੰਨ੍ਹੇ ਸਨ। ਉਹ ਬੇਰੀ ਅੱਜ ਵੀ ਉਸੇ ਤਰ੍ਹਾਂ ਮੌਜੂਦ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ।
ਇਹ ਜੋ ਸਥਾਨ ਹੁਣ ਤੁਸੀਂ ਦੇਖ ਰਹੇ ਹੋ ਮਹਿਰਾਜ ਪਿੰਡ ਦੇ ਵਿੱਚ, ਇਹੀ ਉਹ ਸਥਾਨ ਹੈ ਜਿੱਥੇ ਭਾਈ ਮੰਝ ਜੀ, ਜਿਨ੍ਹਾਂ ਨੂੰ ਸਿੱਖ ਇਤਿਹਾਸ ਵਿੱਚ ਕੌਣ ਨਹੀਂ ਜਾਣਦਾ, ਉਹਨਾਂ ਦਾ ਜੋ ਸੰਸਕਾਰ ਹੈ ਗੁਰੂ ਪਿਤਾ ਨੇ ਆਪਣੇ ਹੱਥੀਂ ਕੀਤਾ ਸੀ। ਇਸੇ ਹੀ ਜਗ੍ਹਾ 'ਤੇ ਇਹ ਉਹ ਬੇਰੀ ਹੈ ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ, ਸਿੱਖ ਫੌਜਾਂ ਨੇ ਆਰਾਮ ਕੀਤਾ ਸੀ। ਇਹ ਬੇਰੀ ਤਕਰੀਬਨ ਤੀਹ ਤੋਂ ਚਾਲੀ ਵਿਸਵੇ ਦੇ ਵਿੱਚ ਫੈਲੀ ਹੋਈ ਹੈ, ਜਿੱਥੇ ਸਿੱਖ ਸੰਗਤਾਂ ਇਸ ਬੇਰੀ ਦੇ ਦਰਸ਼ਨ ਕਰਦੀਆਂ ਹਨ ਅਤੇ ਆਪਣੇ ਜੋ ਸਿੱਖ ਇਤਿਹਾਸ ਹੈ ਉਸ ਤੋਂ ਜਾਣੂ ਹੁੰਦੀਆਂ ਹਨ। ਆਓ ਆਪਾਂ ਵੀ ਪ੍ਰਣ ਕਰੀਏ ਕਿ ਇੱਦਾਂ ਦੀਆਂ ਇਤਿਹਾਸਕ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲੀਏ ਅਤੇ ਆਪਣੇ ਬੱਚਿਆਂ ਨੂੰ ਇਹਨਾਂ ਜੋ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਵਾਈਏ, ਤਾਂ ਜੋ ਸਿੱਖ ਇਤਿਹਾਸ ਨਾਲ ਜੁੜ ਕੇ ਰਹਿਣ ਕਿ ਕਿਸ ਤਰ੍ਹਾਂ ਪੈਂਤੀ ਸੌ ਤੋਂ ਚਾਰ ਹਜ਼ਾਰ ਸਿੱਖਾਂ ਨੇ ਗੁਰੂ ਸਾਹਿਬ ਦੀ ਅਗਵਾਈ ਦੇ ਵਿੱਚ ਗੁਰੂ ਸਾਹਿਬ ਦਾ ਓਟ ਆਸਰਾ ਤੱਕ ਕੇ ਪੈਂਤੀ ਹਜ਼ਾਰ ਮੁਗਲ ਫੌਜ ਨੂੰ ਹਰਾ ਦਿੱਤਾ ਸੀ। ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਔਨ ਕਰ ਦਿਓ ਤਾਂ ਜੋ ਇੱਦਾਂ ਦੇ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ। ਧੰਨਵਾਦ।